ਸੜਕ ਤੇ ਜਦੋਂ ਚਲਾ ਰਹੇ ਗੱਡੀ, 60 ਦੀ ਸਪੀਡ 'ਤੇ ਚੱਲਦੀ ਹੈ, 62 ਤੇ ਚੱਲ ਰਹੀ ਹੈ ਜਾਂ 59 ਤੇ ਚੱਲ ਰਹੀ ਹੈ, ਇੱਕ ਗੱਡੀ ਦਾ ਮੀਟਰ ਦੇਖਦਾ ਰਹੇ ਗੱਡੀ ਦਾ ਜਾਂ ਰਸਤਾ ਦੇਖੇ ਲੋਕੀ। ਜਿਹੜੇ 10 ਲੱਖ ਚਲਾਨ ਕੱਟੇ ਆ, ਉਹਦੇ 'ਚ ਸਰਕਾਰੀ ਗੱਡੀਆਂ ਦੇ ਕਿੰਨੇ ਚਲਾਨ ਹੈ?
ਭਾਵੇਂ ਕਹਿੰਦੇ ਵੀ ਮੁਹਾਲੀ ਵਾਲੇ ਪਾਸਿਓਂ ਆ ਜਾਇਓ, ਪੰਚਕੂਲਾ ਵਾਲੇ ਪਾਸਿਓਂ ਆ ਜਾਇਓ, ਤੁਸੀਂ ਜਦੋਂ ਚੰਡੀਗੜ੍ਹ ਐਂਟਰ ਹੁੰਦੇ ਹੋ, ਸਾਰੇ ਅਲਰਟ ਹੋ ਜਾਂਦੇ ਆ ਵੀ ਟ੍ਰੈਫਿਕ ਵਾਲੇ ਨਿਯਮ ਬੜੇ ਸਖਤ ਆ।
ਟ੍ਰੈਫਿਕ ਦੇ ਨਿਯਮ ਸਖਤ ਨਹੀਂ ਹੈਗੇ ਇੱਥੇ। ਇੱਥੇ ਸਿਰਫ CCTV ਲਗਾਏ ਹੋਏ ਆ, ਉਹ ਲੋਕਾਂ ਦੀ ਫੋਟੋ ਲੈਂਦੇ ਆ, CCTV photo ਖਿੱਚਦੇ ਆ, ਸਿਰਫ CCTV ਚਲਾਨ ਨਹੀਂ ਇਸ਼ੂ ਕਰਦੇ। ਉਹ ਫੋਟੋ ਉਹਨਾਂ ਦੇ ਪੁਲਿਸ ਵਾਲਿਆਂ ਕੋਲ ਹੀ ਜਾਂਦੀ ਹੈ। ਟ੍ਰੈਫਿਕ ਪੁਲਿਸ ਦਾ ਕਾਂਸਟੇਬਲ ਦੀ IQ level ਕਿੰਨਾ ਕੁ ਹੁੰਦਾ ਹੈ, ਸਾਨੂੰ ਪਤਾ ਹੈ। ਉਹ ਬੰਦਾ ਡਿਸਾਈਡ ਕਰਦਾ ਹੈ ਕਿ ਇਹਦਾ ਚਲਾਨ ਕਰਨਾ ਕਿ ਨਹੀਂ ਕਰਨਾ। ਵੀ 10 ਲੱਖ ਚਲਾਨ ਕੱਟੇ, 14 ਲੱਖ ਦੀ ਸਾਡੀ ਆਬਾਦੀ ਹੈ, ਇਹਨਾਂ ਦੇ ਇੰਨੇ ਚਲਾਨ ਕਿੱਥੇ ਕੱਟ ਗਏ? ਇਹਦਾ ਮਤਲਬ ਹੈ ਕਿ ਇੱਕ ਇੱਕ ਗੱਡੀ ਦੇ ਕਈ ਕਈ ਚਲਾਨ ਕੱਟੇ ਜਾ ਰਹੇ ਨੇ। ਕਈ ਕਈ ਚਲਾਨ ਕੱਟੇ ਜਾਣਗੇ, ਉਹਦੇ ਐਕਸ਼ਨ ਕੀ ਕਰਿਆ? ਜੇ 61 ਜਾਂ 62 ਦੀ ਅਗਰ ਸਪੀਡ ਹੋਵੇ ਤੇ ਉਹਦਾ ਚਲਾਨ ਨਹੀਂ ਕੱਟੇਗਾ। ਚਾਹੇ 1 ਸਕਿੰਟ ਦਾ ਹਜ਼ਾਰਵਾਂ ਹਿੱਸਾ ਵੀ ਜੇ ਕੋਈ ਗਲਤੀ ਕਰ ਜੇ ਤੇ ਉਹਦਾ ਫੋਟੋ ਖਿੱਚ ਲੈਂਦਾ। ਟ੍ਰੈਫਿਕ ਪੁਲਿਸ ਵਾਲੇ, ਮੈਂ ਬਿਲਕੁਲ ਕਹਿ ਰਿਹਾ ਕਿ ਉਹ ਖਿਝੇ ਹੋਏ ਬੈਠੇ ਨੇ। ਪਹਿਲਾਂ ਤਾਂ ਉਹ ਸੜਕਾਂ ਤੇ ਰੋਕ ਕੇ ਲੋਕਾਂ ਦੇ ਚਲਾਨ ਕਰ ਸਕਦੇ ਸੀ, ਮਿਲਵਰਤਨ ਕਰ ਸਕਦੇ ਸੀ, ਉਹ ਹੁਣ CCTV ਨੇ ਉਹ ਬੰਦ ਕਰਤਾ। ਕਿ ਜਿਹੜੇ ਚਲਾਨ ਕੱਟੇ ਨੇ, 50% ਤੋਂ ਜ਼ਿਆਦਾ ਚਲਾਨ ਸਪੀਡ ਦੇ ਚਲਾਨ। ਕਿੰਨੀ ਸਪੀਡ ਦੇ ਚਲਾਨ ਕੱਟੇ? ਪੁਲਿਸ ਦੱਸਦੀ ਹੈ ਸਾਨੂੰ ਵੀ ਤੁਸੀਂ 60 ਤੋਂ ਉੱਪਰ ਨਹੀਂ ਚਲਾਣਾ। ਕਿਹੜੇ ਕਿਹੜੇ ਬੋਰਡ ਕਿੱਥੇ ਕਿੱਥੇ ਲੱਗੇ ਹੋਏ, ਮਟਕਾ ਚੌਂਕ ਜਿਹਨੂੰ ਕਹਿੰਦੇ ਨੇ, ਉਸ ਤੇ ਕਿੰਨੇ CCTV ਲੱਗੇ ਆ, ਸਾਨੂੰ ਦੱਸ ਦੇ ਕੋਈ। ਕਿੰਨੇ CCTV ਉੱਥੇ ਲੱਗੇ ਹੋਏ ਨੇ ਤੇ ਉਸ ਰੋਡ ਤੇ ਕਿੰਨੇ ਚਲਾਨ ਕੱਟੇ ਹੋਏ?
ਚੰਡੀਗੜ੍ਹ ਉਹਨਾਂ ਸ਼ਹਿਰਾਂ ਦੇ ਵਿੱਚੋਂ ਇੱਕ ਹੈ ਜਿਸ ਦੀ ਚੜ੍ਹਾਈ ਨੂੰ, ਜਿਸ ਦੇ ਨਿਯਮਾਂ ਨੂੰ ਲੈ ਕੇ, ਜਿਸ ਦੀ ਸੁੰਦਰਤਾ ਨੂੰ ਲੈ ਕੇ ਗੱਲਾਂ ਹੁੰਦੀਆਂ ਰਹਿੰਦੀਆਂ। ਪਰ ਸਾਲ 2023 ਚੰਡੀਗੜ੍ਹ ਦੇ ਲਈ ਕਿਸ ਤਰ੍ਹਾਂ ਦਾ ਰਿਹਾ ਪ੍ਰਸ਼ਾਸਨਿਕ ਤੌਰ ਦੇ ਉੱਤੇ, ਪ੍ਰਬੰਧਾਂ ਦੇ ਤੌਰ ਦੇ ਉੱਤੇ? ਪ੍ਰਸ਼ਾਸਨ ਨੇ ਤੇ ਬਥੇਰੇ ਦਾਅਵੇ ਕੀਤੇ ਕਿ ਅਸੀਂ ਕੀ ਕੀ ਪਾ ਲਿਆ, ਪ੍ਰਾਪਤੀਆਂ ਕੀ ਨੇ, ਪਰ ਘਾਟਾਂ ਕਿੱਥੇ ਰਹਿ ਗਈਆਂ, ਇਸ ਦੀ ਵੀ ਪੜਚੋਲ ਕਰਾਂਗੇ। ਔਰ ਰੈਵਨਿਊ ਕਿੱਥੋਂ ਆਇਆ, ਕਿੱਥੇ ਗਿਆ, ਲੱਗਿਆ ਕਿੱਥੇ, ਲੋਕਾਂ ਦਾ ਕਿੰਨਾ ਕੁ ਭਲਾ ਹੋਇਆ ਔਰ ਚੰਡੀਗੜ੍ਹ ਦੇ ਵਿੱਚ 2023 ਦੇ ਵਿੱਚ ਕਿਹੜੀਆਂ ਗੱਲਾਂ ਬਹੁਤ ਵੱਡੀਆਂ ਵਾਪਰੀਆਂ ਜਿਨ੍ਹਾਂ ਦੇ ਉੱਤੇ ਅੱਗੇ ਪ੍ਰਸ਼ਾਸਨ ਨੇ ਕੀ ਹੈ ਪੈਰਵਾਈ ਕੀਤੀ, ਇਹ ਸਾਰੀਆਂ ਗੱਲਾਂ ਕਰਾਂਗੇ। ਇਸ ਵਕਤ ਮੇਰੇ ਨਾਲ ਨੇ RTI activist ਔਰ ਸਮਾਜਿਕ ਕਾਰਕੁਨ, ਜਿਹੜੇ ਲਗਾਤਾਰ ਇਸ ਮਸਲਿਆਂ ਦੇ ਉੱਤੇ ਬੋਲਦੇ ਰਹਿੰਦੇ ਨੇ, ਕੰਮ ਕਰਦੇ ਨੇ, RK Garg ਸਾਹਿਬ, ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਗਰਗ ਸਾਹਿਬ, 2023 ਦੇ ਵਿੱਚ ਆਪਾਂ ਪਹਿਲਾਂ ਵੀ ਬਹੁਤ ਵਾਰੀ ਭਾਵੇਂ ਗੱਲ ਕੀਤੀ, ਪਰ ਹੁਣ ਤਾਂ ਅਖੀਰਲੇ ਪੜਾਅ ਤੇ ਖੜ੍ਹੇ ਆ, ਦਸੰਬਰ ਦਾ ਅਖੀਰਲਾ ਹਫ਼ਤਾ ਹੈ, ਤਾਂ ਤੁਸੀਂ ਕੀ ਸੋਚਦੇ ਹੋ 2023 ਦੇ ਵਿੱਚ ਚੰਡੀਗੜ੍ਹ ਨੇ ਕਿੱਥੇ ਕਿੱਥੇ ਮੱਲਾਂ ਮਾਰ ਲਈਆਂ?
ਇੱਥੇ 2023 ਚ ਸਾਡੀ ਕਈ ਚੀਜ਼ਾਂ ਇਹੋ ਜਿਹੀਆਂ ਹੋਈਆਂ ਕਿ ਸਾਲ ਦਾ ਸ਼ੁਰੂ ਜਦੋਂ ਹੋਇਆ ਜਨਵਰੀ 'ਚ, ਉਹ ਸੁਪਰੀਮ ਕੋਰਟ ਦਾ ਜਜਮੈਂਟ ਆਇਆ ਜਿੱਥੇ ਹਿੱਸੇਵਾਰ ਰਜਿਸਟਰੀਆਂ ਬੰਦ ਕਰਤੀਆਂ। ਇਹ ਹੁਣ ਤਾਈਂ ਚੱਲ ਰਿਹਾ ਹੈ। ਉਹਦੇ ਸੁਪਰੀਮ ਕੋਰਟ ਨੇ ਹਿਦਾਇਤਾਂ ਵੀ ਦਿੱਤੀਆਂ ਸੀ, ਲੇਕਿਨ ਉਹ ਹਿਦਾਇਤਾਂ ਦਾ ਕੋਈ ਅਸਰ ਸਰਕਾਰ ਤੇ ਨਹੀਂ ਪਿਆ ਮਾਰਚ 2023 ਚ ਫਿਰ ਸਾਡੇ ਜੋ ਰਾਈਟ ਟੂ ਸਰਵਿਸ ਕਮਿਸ਼ਨ ਦੇ ਚੇਅਰਮੈਨ ਰਿਟਾਇਰ ਹੋ ਗਏ ਸੀ।
ਜੀ। ਜੀ।
ਹੁਣ ਤਾਈਂ ਅਸੀਂ ਬਿਨਾਂ ਚੇਅਰਮੈਨ ਦੇ ਹੀ ਚੱਲ ਰਹੇ ਹਾਂ।
ਜੀ।
ਉਹਦੇ ਬਾਅਦ ਫਿਰ ਜੁਲਾਈ ਦੇ ਮਹੀਨੇ 'ਚ 3 ਦਿਨ ਦੀ ਬਾਰਿਸ਼ ਨੇ ਇਹ ਸਾਰਾ ਮਾਡਰਨ ਸਿਟੀ ਜਿਹਨੂੰ ਕਹਿੰਦੇ ਨੇ, ਸਾਰੇ ਦੇਸ਼ ਦਾ ਮਾਡਰਨ ਸਿਟੀ ਹੈ, ਉਹ 3 ਦਿਨ ਦੀ ਬਾਰਿਸ਼ ਨੇ ਸਾਰੇ ਨੂੰ ਹਿਲਾ ਕੇ ਰੱਖ ਦਿਆ। ਹੁਣ ਤਾਈਂ ਵੀ ਉਹਦਾ ਅਸਰ ਜਿਹੜਾ ਹੈ, ਜਿੱਥੇ ਜਿੱਥੇ ਗੱਡੇ ਹੋਏ ਸੀ ਜਾਂ ਪੁਲ ਟੁੱਟੇ ਸੀਗੇ, ਹੋਰ ਹੋਈ ਸੀ, ਹੁਣ ਤਾਈਂ ਉਹ ਠੀਕ ਨਹੀਂ ਹੋਏ। ਤੀਸਰੀ ਜੋ ਚੀਜ਼ ਹੈ ਵੀ ਸਾਡਾ ਰੈਵਨਿਊ ਜਿਹੜਾ ਹੈ, ਐਕਸਾਈਜ਼ ਦੇ ਜਿਹੜੇ ਠੇਕੇ ਨੇ ਉਹ 95 ਚੋਂ ਸਿਰਫ 70 ਹੀ ਵਿਕੇ, 18 ਰਹਿ ਗਏ, ਉਹਦੀ ਰੈਵਨਿਊ ਜਿਹੜਾ ਨਾ ਉਹ ਘਟ ਗਿਆ। ਰਜਿਸਟਰੀਆਂ ਦਾ ਰੈਵਨਿਊ ਘਟ ਗਿਆ।
ਜੀ।
ਉਹਦੇ ਬਾਅਦ EV policy ਜਿਹੜੀ ਆਈ, ਉਸ ਨੇ ਵੀ ਰੈਵਨਿਊ ਘਟਾਤਾ, ਉਹ EV policy ਵੀ ਵਾਪਸ ਲੈਣੀ ਪਈ।
ਜੀ। ਜੀ।
ਤੇ ਇਸ ਕਰਕੇ ਕੋਈ 2023 ਕੋਈ ਚੰਗਾ ਸਾਲ ਚੰਡੀਗੜ੍ਹ ਵਾਸਤੇ ਨਹੀਂ ਗੁਜ਼ਰਿਆ।
ਜਿਵੇਂ ਤੁਸੀਂ ਕਿਹਾ ਕਿ ਮੋਟੀਆਂ-ਮੋਟੀਆਂ ਗੱਲਾਂ ਦੱਸੀਆਂ, ਨੁਕਤੇ ਦੱਸੇ, ਪਿਛਲੇ 4 ਸਾਲਾਂ ਦੇ ਵਿੱਚ ਜਿਹੜਾ ਐਕਸਾਈਜ਼ ਵਾਲਾ ਟਾਰਗੇਟ ਵੀ ਮੰਨਿਆ ਗਿਆ ਕਿ ਕਦੇ ਪੂਰਾ ਹੀ ਨਹੀਂ ਹੋ ਸਕਿਆ ਪ੍ਰਸ਼ਾਸਨ ਤੋਂ, ਉਹਦੀ ਵਜ੍ਹਾ ਕੀ ਮੰਨੀ ਰਹੀ ਹੈ?
ਨਹੀਂ, ਇਹ ਦੇਖੀਏ, ਇਹ ਸਾਡੀ ਜਿਹੜੀ ਹੈ ਨਾ, ਇਹਦੇ 'ਚ ਜਿਹੜਾ ਪ੍ਰਸ਼ਾਸਨ ਦਾ ਜਿਹੜਾ ਤਰੀਕਾ ਹੈ, ਐਡਮਿਨਿਸਟ੍ਰੇਸ਼ਨ ਦਾ ਜਿਹੜਾ ਤਰੀਕਾ ਚੱਲਦਾ, ਕੰਮ ਕਰਨ ਦਾ ਤਰੀਕਾ, ਉਹ ਇਹਨੂੰ ਸ਼ੋਅ ਕਰਦਾ ਹੈ, ਕਿਉਂਕਿ ਸਾਡੀ ਜਿਹੜੀ ਪਾਲਿਸੀ ਬਣਦੀ ਹੈ ਉਹ ਰੀਅਲਿਸਟਿਕ ਨਹੀਂ ਹੁੰਦੀਆਂ। 4 ਸਾਲਾਂ ਤੋਂ ਅਸੀਂ ਟਾਰਗੇਟ ਪੂਰੇ ਨਹੀਂ ਕਰ ਸਕੇ। ਇਹਦਾ ਮਤਲਬ ਇਹ ਹੈ ਕਿ ਸਾਡੀ ਕਿਤੇ ਨਾ ਕਿਤੇ ਘਾਟ ਰਹੀ ਹੈ ਵੀ ਐਕਸਾਈਜ਼ ਪਾਲਿਸੀ ਜਿਹੜੀ ਬਣਾਉਣ 'ਚ ਉਹ ਠੀਕ ਨਹੀਂ ਦੇਖ ਪਾਏ।
ਪਰ ਚੰਡੀਗੜ੍ਹ ਦੇ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ ਸਾਹਿਬ ਤਾਂ ਪ੍ਰੈਸ ਕਾਨਫਰੰਸ 'ਚ ਕੀ ਜਿੱਤੇ ਵੀ ਕਿਤੇ ਤਕਰੀਰ ਦਾ ਮੌਕਾ ਮਿਲਦਾ ਹੈ, ਪ੍ਰਾਪਤੀਆਂ ਦੱਸਦੇ ਆ ਕਿ ਅਸੀਂ ਕਿੰਨੇ ਕਰੋੜ ਰੁਪਈਆ ਕਮਾ ਲਿਆ, ਕਿੱਥੋਂ ਕਿੰਨਾ ਪਾ ਲਿਆ।
ਨਹੀਂ, ਉਹ ਦੇਖੇ, ਉਹਨਾਂ ਦਾ ਦੱਸਣਾ ਉਹਨਾਂ ਦੀ ਮਰਜ਼ੀ ਹੈ, ਅਸੀਂ ਤਾਂ ਉਹਦੇ 'ਚ ਕੁਝ ਨਹੀਂ ਕਹਿ ਸਕਦੇ ਵੀ ਪ੍ਰਸ਼ਾਸਨਿਕ ਐਡਮਿਨਿਸਟ੍ਰੇਟਰ ਕੁਝ ਕਹਿ ਰਹੇ ਨੇ। ਲੇਕਿਨ ਜਦੋਂ ਅਸੀਂ ਉਹਦੀ ਦੇਖਦੇ ਹਾਂ ਕਾਗਜ਼ਾਂ 'ਚ ਕੀ ਹੈ, ਫਿਗਰ ਕੀ ਕਹਿੰਦੀ ਨੇ, CAG ਜਿਹੜਾ ਵੀ ਕੰਟਰੋਲਰ ਆਡੀਟਰ ਜਨਰਲ ਹੈ, ਉਹ ਕੀ ਕਹਿ ਰਿਹਾ, ਉਹ ਕੁਝ ਅਲੱਗ ਪਿਕਚਰ ਦੱਸ ਰਿਹਾ ਸਾਨੂੰ। ਮਤਲਬ ਉਹ ਚੀਜ਼ ਗੱਲ ਸਮਝ ਨਹੀਂ ਆ ਰਹੀ ਕਿ ਹੁਣ ਜਿਸ ਤਰ੍ਹਾਂ ਪਤਾ ਲੱਗਿਆ ਕਿ ਪਿਛਲੇ 4 ਸਾਲਾਂ 'ਚ ਸਾਡਾ ਜਿਹੜਾ ਕੈਪੀਟਲ ਐਕਸਪੈਂਡੀਚਰ ਹੈ, ਬਜਟ ਆਉਂਦਾ ਚੰਡੀਗੜ੍ਹ ਵਾਸਤੇ, ਸੈਂਟਰ ਤੋਂ ਬਜਟ ਮਿਲਦਾ ਸਾਨੂੰ, ਉਹ ਜਿਹੜਾ ਬਜਟ ਹੈ ਉਹ ਖਰਚ ਹੀ ਨਹੀਂ ਕੀਤਾ ਇਹਨਾਂ ਨੇ। ਪਹਿਲੇ ਸਾਲ 'ਚ 20-21 ਦੀ ਗੱਲ ਕਰਦੇ ਹਾਂ ਤਾਂ 59% ਸਿਰਫ ਖਰਚ ਹੋਇਆ ਹੈ। 22 ਦੀ ਗੱਲ ਕਰਦੇ ਹਾਂ ਤਾਂ ਫਿਰ 44% ਖਰਚ ਹੋਇਆ ਹੈ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ ਤੇ ਉਹ ਹੋਰ ਵੀ ਘੱਟ ਹੋਇਆ ਹੈ। ਇਸ ਸਾਲ ਜਿਹੜਾ ਸਿਰਫ ਆਪਾਂ ਨੇ 22 ਚ, ਨਵੰਬਰ 22 ਚ ਜਿੱਦਾਂ 28% ਹੋਇਆ ਸੀ ਖਰਚ ਸਾਰਾ, ਨਵੰਬਰ 23 ਚ ਸਿਰਫ 30% ਖਰਚ ਹੋਇਆ ਹੈ, ਯਾਨੀ ਕਿ 722 ਕਰੋੜ ਦਾ ਸਾਡਾ ਬਜਟ ਸੀਗਾ।
ਜੀ। ਜੀ।
ਨਵੰਬਰ 23 ਤਾਈਂ, ਪਿਛਲੇ ਮਹੀਨੇ ਤਾਈਂ 221 ਕਰੋੜ ਰੁਪਏ ਖਰਚ ਹੋਇਆ ਸਿਰਫ 8 ਮਹੀਨਿਆਂ 'ਚ। 4 ਮਹੀਨੇ ਬਾਕੀ ਰਹਿ ਗਏ, ਕਿੰਨਾ ਖਰਚ ਕਰ ਲੈਣਗੇ?
ਕੀ ਮਤਲਬ ਮੰਨੀਏ ਪ੍ਰਸ਼ਾਸਨ ਕੋਲ ਖਰਚ ਕਰਨ ਦਾ ਟਾਈਮ ਹੀ ਨਹੀਂ ਹੈ ਜਿਹੜਾ ਬਜਟ ਹੈ ਚੰਡੀਗੜ੍ਹ ਦੇ ਉੱਤੇ?
ਨਹੀਂ, ਮੈਂ ਉਹੀ ਫਿਰ ਕਹਿ ਰਿਹਾ ਕਿ ਪ੍ਰਸ਼ਾਸਨ ਦੀ ਜਿਹੜੀ ਪਾਲਿਸੀ ਹੈ, ਅਨਰੀਅਲਿਸਟਿਕ ਪਾਲਿਸੀ ਹੈ। ਜਿਹੜਾ ਬਜਟ ਸਾਨੂੰ 1 ਫਰਵਰੀ ਨੂੰ ਮਿਲ ਜਾਂਦਾ ਹੈ, ਅੱਜ 30 ਨਵੰਬਰ ਤਾਈਂ 9 ਮਹੀਨਿਆਂ 'ਚ ਉਹ ਖਰਚ ਹੀ ਨਹੀਂ ਕਰ ਸਕੇ।
ਜੀ।
ਤੇ ਚੰਡੀਗੜ੍ਹ 'ਚ ਇਨਫਰਾਸਟ੍ਰਕਚਰ ਕਿੱਥੋਂ ਆਏਗਾ ਫਿਰ?
ਜੀ।
ਕਿਸ ਤਰ੍ਹਾਂ ਉਹ ਪੂਰਾ ਹੋਏਗਾ ਇਨਫਰਾਸਟ੍ਰਕਚਰ, ਕਿਹੜੀ ਗੱਲ ਬਣੇਗੀ? ਤੇ ਇਹ ਚੀਜ਼ਾਂ ਜਿਹੜੇ ਨੇ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈ। ਇਹ ਸਭ ਤੋਂ ਵੱਡੀ ਗੱਲ ਹੈ। ਦੂਸਰੀ ਗੱਲ ਹੈ, ਜਿਹੜਾ ਖਰਚਾ ਹੁੰਦਾ ਸਾਡਾ ਰੈਵਨਿਊ ਐਕਸਪੈਂਡੀਚਰ ਜਿਹਨੂੰ ਕਹਿੰਦੇ ਨੇ, ਸੈਲਰੀਆਂ ਦੇ ਉੱਪਰ ਖਰਚ, ਸੈਲਰੀਆਂ ਦੇ ਉੱਪਰ ਤਾਂ ਪੂਰਾ ਖਰਚ ਹੋ ਰਿਹਾ ਹੈ।
ਜੀ। ਜੀ।
ਇੱਕ ਮੈਂ ਤੁਹਾਨੂੰ ਦੱਸਦਾ ਫਿਗਰ, ਇੱਕ ਸਾਲ ਤਾਂ ਇਹਨਾਂ ਨੇ 120% ਜਿਹੜੇ ਹੈਗਾ ਖਰਚ ਕਰ ਲਿਆ, 120% ਖਰਚ ਹੋ ਗਿਆ ਸੈਲਰੀਆਂ ਦਾ।
ਜੀ।
ਜਿੰਨਾ ਬਜਟ ਹੈਗਾ ਉਸ ਤੋਂ ਜ਼ਿਆਦਾ ਬਜਟ ਖਰਚ ਹੋ ਗਿਆ ਇਹਨਾਂ ਦਾ।
ਜੀ।
ਉਹ ਕਿਸ ਤਰ੍ਹਾਂ ਹੋ ਗਿਆ ਖਰਚ?
ਆਵਾਜਾਈ ਤੇ ਵੀ ਸੁਣਨ ਚ ਆਇਆ ਸੀ ਕਾਫੀ ਖਰਚ ਹੋ ਜਾਂਦਾ, ਕੋਈ ਹਵਾਈ ਸਫ਼ਰ ਝੂਟੇ ਲੈਂਦਾ ਫਿਰਦਾ ਸੀ, ਕੋਈ ਇੱਥੇ ਤੇਲ ਫੂਕਦਾ ਫਿਰਦਾ ਸੀ।
ਇਹ ਹੈ ਹੀ ਹੈ ਨਾ। ਦੇਖੋ ਇਹ ਹਾਂ, 22-23 ਚ ਇਹਨਾਂ ਨੇ 120% ਖਰਚ ਕਰ ਲਿਆ।
ਜੀ।
ਉਹ ਕਿੱਥੇ ਹੈ? ਆਵਾਜਾਈ ਵਾਲਾ ਜਿਹੜਾ ਖਰਚਾ ਹੈ ਜਿਹੜਾ, ਇਹ ਸਾਰਾ ਉਹਦੇ 'ਚ ਹੀ ਆਉਂਦਾ, EMPLOYEES ਦੇ ਖਰਚੇ 'ਚ।
ਜੀ।
ਕਿੱਥੋਂ ਖਰਚ ਕਰ ਲਿਆ? ਜਿਹੜਾ ਬਜਟ ਹੈ ਉਸ ਤੋਂ ਵੀ ਜ਼ਿਆਦਾ ਖਰਚ ਕਰ ਲਿਆ।
ਹੂੰ।
ਉਹ ਪੈਸੇ ਕਿੱਥੋਂ ਆ ਗਿਆ?
ਹੂੰ।
ਤੇ ਮਤਲਬ ਇਹਦਾ ਮਤਲਬ ਇਹਨਾਂ ਨੇ ਆਪਣੀ ਜਾਂ ਤਾਂ ਫਿਗਰ ਇਹਨਾਂ ਨੇ ਠੀਕ ਕਰਨੀ ਹੈ ਜਾਂ ਇਹਨਾਂ ਨੇ ਆਪਣੀ ਪਾਲਿਸੀ ਠੀਕ ਕਰਨੀ ਹੈ।
ਹੂੰ।
ਉਹ ਸਾਰੀ ਪਾਲਿਸੀਆਂ ਠੀਕ ਕਰ।
ਇੱਕ ਮੁੱਦਾ ਤੁਸੀਂ ਬੜਾ ਹਾਈਲਾਈਟ ਕੀਤਾ ਸੀ ਕਿ ਜਿਹੜਾ RTI ਜਦੋਂ ਪਾਉਨੇ ਆ, ਪਹਿਲੀ ਗੱਲ ਤੇ RTI ਮਸਲੇ ਦੇ ਵਿੱਚ ਸਾਲ 2023 ਨੂੰ ਕਿਵੇਂ ਦੇਖਦੇ ਹੋ? ਕਿਸੇ ਤਰ੍ਹਾਂ ਦੀਆਂ ਖੱਜਲ ਖੁਆਰੀਆਂ ਵੱਧ ਰਹੀਆਂ, ਵਧੀਆਂ ਸੀ ਜਾਂ ਫਿਰ ਸੁਖਾਲੀ ਜਾਣਕਾਰੀ ਮਿਲਦੀ ਰਹੀ ਤੁਹਾਨੂੰ 2023 ਚ?
ਨਹੀਂ, 2023 ਤਾਂ ਮੈਨੂੰ ਲੱਗਦਾ ਕਿ ਪੂਰੇ 18 ਸਾਲ ਦਾ, 2005 ਸ਼ੁਰੂ ਹੋਇਆ ਸੀ RTI, 2023 ਤਾਂ ਸਾਰੇ ਸਾਲਾਂ ਤੋਂ ਬੁਰਾ ਰਿਹਾ।
ਜੀ। ਹੂੰ।
ਸਾਲ ਦੇ ਅੰਤ ਚ ਆਣ ਆਣ ਕਰਕੇ ਛੋਟੀ ਛੋਟੀ ਚੀਜ਼ਾਂ ਵਾਸਤੇ ਮਨਾ ਕਰਨ ਲੱਗੇ। ਮੈਂ ਮਸਲੇ ਦੱਸਦਾ ਕੋਈ ਥੋੜੇ ਜਿਹੇ ਮਸਲੇ, ਜਿੱਦਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਨੋਮੀਨੇਟਡ ਕਾਉਂਸਲਰ ਬਣਾਏ ਸੀ ਇਹਨਾਂ ਨੇ ਦਸੰਬਰ 21 ਚ, ਉਹਦੀ ਫਾਈਲ ਉਹਨਾਂ ਨੇ ਸਾਨੂੰ ਅੱਜ ਤੇ ਨਹੀਂ ਦਿੱਤੀ, ਮਨਾ ਕਰ ਦਿੰਦੇ ਨੇ, ਪਰਸਨਲ ਫਿਗਰ ਹੈ।
ਹੂੰ। ਜੀ। ਜੀ। ਹੂੰ। ਜੀ।
ਉਹਦੇ ਬਾਅਦ ਜਿਹੜੀ ਪ੍ਰਾਪਰਟੀਆਂ ਰਿਜ਼ਿਊਮ ਹੋਈਆਂ, ਉਹਦੇ ਐਡਵਾਈਜ਼ਰ ਨੇ ਨਵੰਬਰ 2020 ਚ ਆਰਡਰ ਕੀਤੇ ਸੀਗੇ।
ਹੂੰ। ਜੀ।
ਉਹਦਾ ਅਸੀਂ ਪੁੱਛਿਆ ਵੀ ਉਹਦੇ ਉੱਪਰ ਕੀ ਐਕਸ਼ਨ ਹੋਇਆ, ਉਹ ਦੇਣ ਤੋਂ ਮਨਾ ਕਰਤਾ। ਫਿਰ ਤੀਸਰੀ ਗੱਲ ਵੀ ਜਿਹੜੀ ਇਹ ਲੋਕਾਂ ਨੂੰ ਦਫ਼ਤਰਾਂ 'ਚ ਬੁਲਾ ਕੇ ਪੇਸ਼ੀਆਂ ਲਗਾਉਂਦੇ ਨੇ, ਚਾਹੇ ਉਹ ਸੀਨੀਅਰ ਸਿਟੀਜ਼ਨ ਦੇ ਕੇਸ ਹੈ, ਚਾਹੇ ਉਹ ਐਕਸਾਈਜ਼ ਦੇ ਕੇਸ ਹੈ, ਚਾਹੇ ਉਹ ਚੀਫ ਐਡਮਿਨਿਸਟ੍ਰੇਟਰ ਦੇ ਕੇਸ ਹੈ, ਉਹਦੀ ਪੇਸ਼ੀਆਂ ਲਗਾਉਂਦੇ ਨੇ, ਉਹਨਾਂ 'ਚ ਕੁਝ ਹੁੰਦਾ ਨਹੀਂ।
ਹੂੰ। ਜੀ। ਜੀ।
ਉਹਦੀ ਡਿਟੇਲ ਮੰਗੀ ਮੈਂ, ਮਨਾ ਕਰਤਾ ਦੇਣ ਤੋਂ, ਨਹੀਂ ਦੇ ਰਹੇ।
ਹੂੰ। ਹੂੰ।
ਤੇ ਜਿਹੜਾ ਖਰਚਾ ਮੰਗਿਆ ਕੋਈ ਵੀ ਖਰਚੇ ਵਾਸਤੇ ਵੀ ਐਂਟਰਟੇਨਮੈਂਟ ਤੇ ਕੀ ਖਰਚ ਹੁੰਦਾ ਹੈ,
ਹੂੰ। ਜੀ।
ਮਨਾ ਕਰਤਾ ਦੇਣ ਤੋਂ। ਟੀਏ ਬਿੱਲ ਜਿਹੜੇ ਮੰਗੇ, ਪਿਛਲੀ ਵਾਰ ਜਿਹੜੀ ਗੱਲ ਹੋਈ ਸੀ, ਇਹਨਾਂ ਨੇ ਪ੍ਰਸ਼ਾਸਕ ਨੇ ਇਹਨੂੰ ਬੰਦ ਕਰਤਾ ਸੀਗਾ ਕਿ ਤੁਸੀਂ ਹਵਾਈ ਜਹਾਜ਼ 'ਚ ਨਹੀਂ ਜਾਣਾ, ਹੋਟਲ 'ਚ ਨਹੀਂ ਰਹਿਣਾ।
ਜੀ। ਜੀ। ਜੀ।
ਉਹਦੇ ਬਾਅਦ ਅਸੀਂ ਪੁੱਛਿਆ ਵੀ ਉਹਦਾ ਅਸਰ ਕੀ ਹੋਇਆ, ਜਿਹੜਾ ਆਰਡਰ ਇਸ਼ੂ ਕੀਤਾ ਸੀ ਉਹਦਾ ਕੀ ਅਸਰ ਹੋਇਆ, ਉਹਦੇ ਟੀਏ ਬਿੱਲ ਮੰਗੇ, ਦੇਣ ਤੋਂ ਮਨਾ ਕਰਤਾ।
ਜੀ। ਜੀ। ਹੂੰ। ਹੂੰ। ਇਹਦਾ ਮਤਲਬ ਅਜੇ ਵੀ ਕੋਈ ਨਾ ਕੋਈ ਅੰਦਰ ਖਾਤੇ ਗੜਬੜ ਚੱਲਦੀ ਹੈ ਜਿਹੜਾ ਜਾਣਕਾਰੀ ਦੇਣ ਤੋਂ ਭੱਜਦਾ ਪ੍ਰਸ਼।
ਤੇ ਗੜਬੜ ਇਹ ਜਿਹੜੀ ਨਾ ਹੁਣ ਤਾਂ ਹੈ ਨਾ ਸਰੇਆਮ ਜਿਹੜੀ ਇਨਫੋਰਮੇਸ਼ਨ ਹੈ ਉਹਨੂੰ ਛੁਪਾਉਣ ਲੱਗੇ ਸਰੇਆਮ।
ਹੂੰ।
ਔਰ ਤੇ ਸੈਕਸ਼ਨ 7, 9 ਤੇ ਸੈਕਸ਼ਨ 8 ਇਹਦਾ ਤਾਂ ਬਿਲਕੁਲ ਹੀ ਟੋਟਲੀ ਮਿਸਯੂਜ਼ ਹੋ ਰਿਹਾ ਹੈ, ਟੋਟਲ ਮਿਸਯੂਜ਼ ਹੋ ਰਿਹਾ ਹੈ। ਸਿਰਫ ਕਿਸੇ ਵੀ ਚੀਜ਼ ਤੇ ਉਹਨਾਂ ਨੂੰ ਸਮਝ ਵੀ ਨਹੀਂ ਹੈਗੀ ਦਫ਼ਤਰ ਵਾਲਿਆਂ ਨੂੰ ਵੀ ਇਹ ਲਾਣਾ ਕਿ ਨਹੀਂ ਲਾਣਾ, ਲੇਕਿਨ ਉਹ ਲਗਾ ਕੇ ਭੇਜ ਦਿੰਦੇ ਨੇ। ਆ ਹੁਣ ਕੀ ਕਰੀਏ, ਕਾਗਜ਼ ਤੇ ਲਿਖ ਕੇ ਆ ਜਾਂਦਾ, ਉਹਦਾ ਤਾਂ ਫਿਰ ਭੁਗਤਣਾ ਸਾਨੂੰ ਪੈਂਦਾ।
ਜੀ, ਇੱਕ ਗੱਲ ਨਾ ਟ੍ਰੈਫਿਕ ਵਾਲੇ ਮਸਲੇ ਤੇ, ਭਾਵੇਂ ਕਹਿੰਦੇ ਵੀ ਮੁਹਾਲੀ ਵਾਲੇ ਪਾਸਿਓਂ ਆ ਜਾਓ, ਪੰਚਕੂਲਾ ਵਾਲੇ ਪਾਸਿਓਂ ਆ ਜਾਓ, ਤੁਸੀਂ ਜਦੋਂ ਚੰਡੀਗੜ੍ਹ ਐਂਟਰ ਹੁੰਦੇ ਹੋ ਸਾਰੇ ਅਲਰਟ ਹੋ ਜਾਂਦੇ ਆ ਵੀ ਟ੍ਰੈਫਿਕ ਵਾਲੇ ਨਿਯਮ ਬੜੇ ਸਖਤ ਆ ਇੱਥੇ। ਹੁਣ ਤੇ ਕੈਮਰਿਆਂ ਨਾਲ ਵੀ ਸੜਕਾਂ ਭਰੀਆਂ ਪਈਆਂ ਕਿ ਕਹਿੰਦੇ ਚਲਾਨ ਘਰੇ ਆਉਂਦੇ ਆ। ਇਹ ਚਲਾਨ ਵਾਲੇ ਮਸਲੇ 'ਚ, ਟ੍ਰੈਫਿਕ ਵਾਲੇ ਮਸਲੇ 'ਚ ਸਾਲ 2023 ਕਿਵੇਂ ਰਿਹਾ ਚੰਡੀਗੜ੍ਹ ਲਈ?
ਦੇਖੋ, ਤੁਸੀਂ ਜੋ ਇਹ ਕਹਿ ਰਹੇ ਹੋ ਵੀ ਟ੍ਰੈਫਿਕ ਦੇ ਨਿਯਮ ਇੱਥੇ ਸਖਤ ਨੇ, ਨਹੀਂ, ਮੈਂ ਤੁਹਾਨੂੰ ਐਗਰੀ ਨਹੀਂ ਕਰਦਾ। ਟ੍ਰੈਫਿਕ ਦੇ ਨਿਯਮ ਸਖਤ ਨਹੀਂ ਹੈਗੇ ਇੱਥੇ। ਇੱਥੇ ਸਿਰਫ CCTV ਲਗਾਏ ਹੋਏ ਆ, ਉਹ ਲੋਕਾਂ ਦੀ ਫੋਟੋ ਲੈਂਦੇ ਆ। ਲੇਕਿਨ ਅੱਜ ਤਾਈਂ ਮੈਨੂੰ ਦੋ ਤਿੰਨ ਚੀਜ਼ਾਂ ਦਾ ਸਵਾਲ ਦਾ ਜਵਾਬ ਚਾਹੇ ਟ੍ਰੈਫਿਕ ਪੁਲਿਸ ਦੇਵੇ, ਚਾਹੇ ਚੰਡੀਗੜ੍ਹ ਪੁਲਿਸ ਦੇਵੇ ਜਾਂ ਪ੍ਰਸ਼ਾਸਨ ਦੇਵੇ, ਜਿਹੜੇ ਵੀ ਇਹ CCTV photo ਖਿੱਚਦੇ ਆ, ਸਿਰਫ CCTV ਚਲਾਨ ਨਹੀਂ ਇਸ਼ੂ ਕਰਦੇ। ਉਹ ਫੋਟੋ ਉਹਨਾਂ ਦੇ ਪੁਲਿਸ ਵਾਲਿਆਂ ਕੋਲ ਹੀ ਜਾਂਦੀ ਹੈ। ਟ੍ਰੈਫਿਕ ਪੁਲਿਸ ਦਾ ਕਾਂਸਟੇਬਲ ਦੀ IQ level ਕਿੰਨਾ ਕੁ ਹੁੰਦਾ ਹੈ ਸਾਨੂੰ ਪਤਾ ਹੈ। ਉਹ ਬੰਦਾ ਡਿਸਾਈਡ ਕਰਦਾ ਹੈ ਕਿ ਇਹਦਾ ਚਲਾਨ ਕਰਨਾ ਕਿ ਨਹੀਂ ਕਰਨਾ। ਇੱਕ ਚੀਜ਼। ਦੂਸਰੀ ਚੀਜ਼ ਇਹ ਹੈ ਵੀ 10 ਲੱਖ ਚਲਾਨ ਕੱਟੇ, 14 ਲੱਖ ਦੀ ਸਾਡੀ ਆਬਾਦੀ ਹੈ, 5-6 ਲੱਖ ਲੋਕ ਸਿਰਫ ਗੱਡੀਆਂ ਚਲਾਉਣ ਵਾਲੇ ਹੈ, ਉਹਦੇ ਚੋਂ ਅੱਧੇ ਤੋਂ ਜ਼ਿਆਦਾ ਤਾਂ ਟੂ ਵੀਲਰ ਚਲਾਉਂਦੇ ਹੈ, 2-3 ਲੱਖ ਹੋਣੇ ਬੰਦੇ ਜਿਹੜੇ ਫੋਰ ਵੀਲਰ ਚਲਾਉਂਦੇ ਆ। ਤੇ ਇਹਨਾਂ ਦੇ ਇੰਨੇ ਚਲਾਨ ਕਿੱਥੇ ਕੱਟ ਗਏ? ਇਹਦਾ ਮਤਲਬ ਹੈ ਕਿ ਇੱਕ ਇੱਕ ਗੱਡੀ ਦੇ ਕਈ ਕਈ ਚਲਾਨ ਕੱਟੇ ਜਾ ਰਹੇ ਨੇ। ਤੇ ਕਈ ਕਈ ਚਲਾਨ ਕੱਟੇ ਜਾਣਦੇ, ਉਹਦੇ ਐਕਸ਼ਨ ਕੀ ਕਰਿਆ?
ਉਹਦੀ ਵਜ੍ਹਾ ਕੀ ਤੁਹਾਨੂੰ ਜਾਪਦੀ ਹੈ, ਵਾਰ-ਵਾਰ ਚਲਾਨ ਇੱਕੋ ਗੱਡੀ ਦੇ ਕੱਟੇ ਜਾ ਰਹੇ ਆ ਜਿਹੜੇ ਚੰਡੀਗੜ੍ਹ 'ਚ?
ਉਹ ਇਸ ਤਰ੍ਹਾਂ ਹੈ ਕਿ ਜਿਹੜਾ ਸਾਨੂੰ ਜੇ ਪਤਾ ਲੱਗਦਾ ਹੈ ਵੀ CCTV ਦਾ ਜਿਹੜਾ ਐਰਰ ਲੈਵਲ ਹੈ, ਇਹ ਮੈਨੂੰ ਹੁਣ ਕੱਲ੍ਹ ਕਿਸੇ ਨੇ ਦੱਸਿਆ ਹੈ ਕਿ ਪਹਿਲਾਂ 2018 ਚ 2% ਦਾ ਐਰਰ ਲੈਵਲ ਸੀਗਾ, ਮਤਲਬ ਯਾਨੀ ਕਿ ਕੋਈ 60 ਤੋਂ ਜੇ 61 ਜਾਂ 62 ਦੀ ਅਗਰ ਸਪੀਡ ਹੋਵੇ ਤੇ ਉਹਦਾ ਚਲਾਨ ਨਹੀਂ ਕੱਟੇਗਾ। ਲੇਕਿਨ ਇਹ ਜੋ CCTV ਹੈ, ਇਹ ਤਾਂ ਪ੍ਰੀਸੀਜਨ ਹੈ, ਜਿੰਨੀ ਚਾਹੇ ਇੱਕ ਸਕਿੰਟ ਦਾ ਹਜ਼ਾਰਵਾਂ ਹਿੱਸਾ ਵੀ ਜੇ ਕੋਈ ਗਲਤੀ ਕਰ ਜੇ ਤੇ ਉਹਦਾ ਫੋਟੋ ਖਿੱਚ ਲੈਂਦਾ ਉਹ। ਇਹ ਫੋਟੋ ਖਿੱਚਦਾ ਤੇ ਉਹ ਬੰਦਾ ਚਲਾਨ ਬੈਠਦਾ। ਟ੍ਰੈਫਿਕ ਪੁਲਿਸ ਵਾਲੇ, ਮੈਂ ਬਿਲਕੁਲ ਕਹਿ ਰਿਹਾ ਕਿ ਉਹ ਖਿਜੇ ਹੋਏ ਬੈਠੇ ਨੇ। ਪਹਿਲਾਂ ਤਾਂ ਉਹ ਸੜਕਾਂ ਤੇ ਰੋਕ ਕੇ ਲੋਕਾਂ ਦੇ ਚਲਾਨ ਕਰ ਸਕਦੇ ਸੀ, ਮਿਲਵਰਤਨ ਕਰ ਸਕਦੇ ਸੀ। ਉਹ ਹੁਣ CCTV ਨੇ ਉਹ ਬੰਦ ਕਰਤਾ ਤੇ ਉਹਦਾ ਸਾਰਾ ਖਾਮਿਆਜਾ ਲੋਕਾਂ ਨੂੰ ਭੁਗਤਣਾ ਪੈਂਦਾ। ਉਹ ਬੈਠਾ ਉੱਥੇ PCC 'ਚ ਬੈਠਾ ਬੈਠਾ ਚਲਾਨ ਦੇ ਲੋਕਾਂ ਦੇ ਕੱਟੀ ਜਾਂਦਾ। ਹੁਣ ਤੇ ਮੈਨੂੰ ਇਹ ਦੱਸੋ ਕਿ 10 ਲੱਖ ਚਲਾਨ ਜਿਹੜੇ ਕੱਟੇ ਆ, ਉਹ ਕਿੰਨੀ ਵੈਲਿਊ ਦੇ ਕੱਟੇ, ਕਿੰਨਾ ਫਾਈਨ ਲੱਗਿਆ, ਕਿੰਨਾ ਫਾਈਨ ਲੱਗਿਆ, ਕਿੰਨਾ ਕਲੈਕਟ ਹੋਇਆ, ਅਲੱਗ ਗੱਲ ਹੈ। ਇਹਨਾਂ ਨੇ ਜਿਹੜੀ ਕਲੈਕਸ਼ਨ ਹੈ, ਪਿਛਲੇ ਸਾਲ ਜਿੰਨੇ ਚਲਾਨ ਕੱਟੇ ਸੀ, ਇਸ ਸਾਲ ਜਿੰਨੇ ਚਲਾਨ ਕੱਟੇ, ਉਹ 32% ਜ਼ਿਆਦਾ ਕੱਟੇ ਹੈ, ਲੇਕਿਨ ਜਿਹੜੀ ਕਲੈਕਸ਼ਨ ਹੈ ਉਹ 6% ਘੱਟ ਹੋ ਗਈ ਹੈ। ਕਿਉਂ? ਇਹਦਾ ਜਵਾਬ ਤਾਂ ਟ੍ਰੈਫਿਕ ਪੁਲਿਸ ਦੇ ਸਾਨੂੰ।
ਜੀ, ਇਹਨਾਂ ਦੀ ਕਿਤੇ ਟ੍ਰੈਫਿਕ ਪੁਲਿਸ ਦੀ ਚੰਡੀਗੜ੍ਹ ਦੀ ਵੈਬਸਾਈਟ ਤੇ ਕਿਤੇ ਵੇਰਵਾ ਨਹੀਂ ਮਿਲਦਾ ਕਿ ਉਹਨਾਂ ਨੇ ਕਿੰਨੇ ਚਲਾਨ ਕੱਟੇ ਆ, ਕਿੰਨੀ ਅਮਾਉਂਟ ਦੇ ਕੱਟੇ ਆ?
ਨਹੀਂ, ਇਹ ਪਤਾ ਲੱਗਦਾ ਕਿ ਕਿੰਨੇ ਚਲਾਨ ਕੱਟੇ, ਲੇਕਿਨ ਕਿੰਨੀ ਅਮਾਉਂਟ ਦੇ ਕੱਟੇ ਇਹ ਨਹੀਂ ਦੱਸਦੇ। ਮੈਂ ਪੁੱਛਿਆ ਇਹਨਾਂ ਤੋਂ, ਦੋ ਤਿੰਨ ਚੀਜ਼ਾਂ ਦਾ ਹੋਰ ਸਵਾਲ ਪੈਦਾ ਹੁੰਦਾ ਹੈ ਕਿ ਜਿਹੜੇ ਚਲਾਨ ਕੱਟੇ ਨੇ, 50% ਤੋਂ ਜ਼ਿਆਦਾ ਚਲਾਨ ਸਪੀਡ ਦੇ ਚਲਾਨ, ਤਾਂ ਕਿੰਨੀ ਸਪੀਡ ਦੇ ਚਲਾਨ ਕੱਟੇ? 60 ਤੋਂ 70 ਦੇ ਵਿੱਚ ਕੱਟੇ, 70 ਤੋਂ 80 ਦੇ ਵਿੱਚ ਕੱਟੇ, 80 ਤੋਂ 90 ਦੇ ਵਿੱਚ ਕੱਟੇ ਜਾਂ 100 ਤੋਂ ਉੱਪਰ ਦੇ ਚਲਾਨ ਸਪੀਡ ਸੀਗੀ ਵਹੀਕਲ ਦੀ, ਇਹ ਤਾਂ ਦੱਸੋ ਨਾ ਸਾਨੂੰ। ਤਾਂ ਫਿਰ ਪਤਾ ਕਰੀਏ ਨਾ ਵੀ ਕਿਉਂ ਇੰਨੀ ਸਪੀਡ ਤੇ ਲੋਕ ਚਲਾਨ ਗੱਡੀਆਂ ਚਲਾ ਰਹੇ ਨੇ। ਸਪੀਡ ਬ੍ਰੇਕਰ ਬਣਾਏ ਜਾਣ, ਸੜਕ ਤੇ ਰੁਕਾਵਟ ਪਾਈ ਜਾਵੇ, ਕੀ ਕਰਿਆ ਜਾਵੇ? ਦੂਸਰੀ ਜਿਹੜਾ ਫਿਰ ਉਹ ਚਲਾਨ ਜਿਹੜੀ ਕੈਟੇਗਰੀ ਕੀ ਹੈ ਚਲਾਨਾਂ ਦੀ, ਕਿਸ ਕੈਟੇਗਰੀ ਤੇ ਕਿੰਨਾ ਫਾਈਨ ਲੱਗਦਾ, ਉਹ ਦੱਸਣ ਨਾ ਸਾਰੀ ਚੀਜ਼ਾਂ ਲੋਕਾਂ ਨੂੰ ਦੱਸਣ ਵੀ ਇਹ ਟ੍ਰੈਫਿਕ ਵਾਲਾ ਪੁਲਿਸ ਵਾਲਾ ਜਿਹੜਾ ਬੈਠਾ ਉੱਥੇ ਉਹ ਚਲਾਨ ਕੱਟਦਾ ਨਾ ਕਿ ਸੀਸੀਟੀਵੀ ਕੱਟਦਾ। ਲੋਕਾਂ ਨੂੰ ਦੱਸਣ।
ਕਈਆਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਮੇਰਾ ਅੱਜ ਜੇ ਓਵਰ ਮਤਲਬ ਸਪੀਡ ਹੈ ਸੀ ਜਾਂ ਲਾਈਟ ਮੈਂ ਜੰਪ ਕਰ ਗਿਆ ਤੇ 500 ਦਾ ਆਉਣਾ ਸ਼ਾਮ ਨੂੰ ਚਲਾਨ ਘਰੇ ਕਿ 1000 ਦਾ ਆਉਣਾ ਮੈਸੇਜ।
ਨਹੀਂ ਪਤਾ ਉਹਨਾਂ ਨੂੰ। ਦੂਸਰੀ ਗੱਲ ਹੈ ਕਿ ਸੜਕ ਤੇ ਜਦੋਂ ਚਲਾ ਰਹੇ ਆ ਗੱਡੀ, 60 ਦੀ ਸਪੀਡ ਤੇ ਚੱਲਦੀ ਹੈ, 62 ਤੇ ਚੱਲ ਰਹੀ ਹੈ ਜਾਂ 59 ਤੇ ਚੱਲ ਰਹੀ ਹੈ, ਇਹ ਗੱਡੀ ਦਾ ਮੀਟਰ ਦੇਖਦਾ ਰਹੇ ਗੱਡੀ ਦਾ ਜਾਂ ਰਸਤਾ ਦੇਖੇ ਲੋਕੀ?
ਜੀ ਜੀ
ਦੱਸੋ ਨਾ ਪਹਿਲਾਂ, ਪੁਲਿਸ ਦੱਸਦੀ ਹੈ ਸਾਨੂੰ ਵੀ ਤੁਸੀਂ 60 ਤੋਂ ਉੱਪਰ ਨਹੀਂ ਚਲਾਉਣਾ, ਕਿਹੜੇ ਕਿਹੜੇ ਬੋਰਡ ਕਿੱਥੇ ਕਿੱਥੇ ਲੱਗੇ ਹੋਏ? ਜਿਹੜੇ ਚੰਡੀਗੜ੍ਹ ਦੇ ਸਾਰੇ ਘੁੰਮ ਕੇ ਦੇਖੋ, ਕਿਤੇ 65 ਦਾ ਬੋਰਡ ਲੱਗਿਆ ਹੋਇਆ, ਕਿਸੇ 60 ਦਾ ਬੋਰਡ ਲੱਗਿਆ ਹੋਇਆ, ਕਿਤੇ 45 ਦਾ ਬੋਰਡ ਲੱਗਿਆ ਹੋਇਆ। ਸਾਨੂੰ ਪਤਾ ਹੀ ਨਹੀਂ ਲੱਗਦਾ ਕਿ 2 ਵੀਲਰ ਦੀ 45 ਹੈ, ਕਾਰ ਦੀ 60 ਹੈ। 60 ਤੋਂ ਉੱਪਰ ਚਲਾਏਗਾ ਤਾਂ ਚਲਾਨ ਹੈ। ਫਿਰ ਦੂਸਰੀ ਗੱਲ ਹੈ ਕਿ ਉਹ ਜਿਹੜਾ ਮਟਕਾ ਚੌਂਕ ਜਿਹਨੂੰ ਕਹਿੰਦੇ ਨੇ, ਉਸ ਤੇ ਕਿੰਨੇ ਸੀਸੀਟੀਵੀ ਲੱਗੇ ਆ ਸਾਨੂੰ ਦੱਸ ਦੇ ਕੋਈ? ਕਿੰਨੇ ਸੀਸੀਟੀਵੀ ਉੱਥੇ ਲੱਗੇ ਹੋਏ ਨੇ ਤੇ ਉਸ ਰੋਡ ਤੇ ਕਿੰਨੇ ਚਲਾਨ ਕੱਟੇ ਹੋਏ ਨੇ, ਇਹ ਵੀ ਤਾਂ ਦੱਸੋ ਨਾ। ਜਿਹੜੇ 10 ਲੱਖ ਚਲਾਨ ਕੱਟੇ ਆ, ਉਹਦੇ ਸਰਕਾਰੀ ਗੱਡੀਆਂ ਦੇ ਕਿੰਨੇ ਚਲਾਨ ਹੈ, ਇਹ ਵੀ ਤਾਂ ਦੱਸੋ। ਟਰਾਂਸਪੇਰੈਂਸੀ ਨਹੀਂ ਹੈਗੀ, ਹੋਣੀ ਚਾਹੀਦੀ।
ਸਾਲ 2023 ਤੋਂ ਪ੍ਰਸ਼ਾਸਨ ਨੂੰ ਤੇ ਲੋਕਾਂ ਨੂੰ ਘੱਟੋ ਘੱਟ ਚੰਡੀਗੜ੍ਹ ਦੇ ਦਾਇਰੇ ਦੇ ਅੰਦਰ ਰਹਿ ਕੇ ਕਿਹੜੀ ਚੀਜ਼ ਤੋਂ ਸਿੱਖ ਲੈਣੀ ਚਾਹੀਦੀ ਹੈ ਕਿ ਘੱਟੋ ਘੱਟ 2024 ਦੇ ਵਿੱਚ ਆ ਖਮਿਆਜੇ ਨਾ ਭੁਗਤਣੇ ਪੈਣ ਜਿਹੜੇ ਅਸੀਂ 2023 ਚ ਹੰਢਾਏ ਆ?
ਦੇਖੋ, ਸਿੱਖ ਜਿਹੜੀ ਲੈਣੀ ਚਾਹੀਦੀ ਹੈ, ਪਹਿਲਾਂ ਪ੍ਰਸ਼ਾਸਨ ਨੂੰ ਲੈਣੀ ਚਾਹੀਦੀ ਹੈ ਆਪ। ਲੋਕਾਂ ਤੋਂ ਦੂਰ ਹੁੰਦੀ ਜਾਂਦੀ ਹੈ ਸਰਕਾਰ ਸਾਡੀ ਹੈ। 4-5 ਸਾਲ ਪਹਿਲਾਂ, 6 ਸਾਲ ਪਹਿਲਾਂ ਐਡਮਿਨਿਸਟ੍ਰੇਟਰ ਦੀ ਫੋਰਮ ਹੁੰਦੀ ਸੀ, ਜਿੱਥੇ ਲੋਕ ਜਾ ਕੇ ਆਪਣੀ ਸ਼ਿਕਾਇਤ ਸਾਹਮਣੇ ਬੈਠ ਕੇ ਗੱਲ ਕਰ ਸਕਦੇ ਸੀ। ਉਹ ਖਤਮ ਹੋ ਗਿਆ। ਤੇ ਪਹਿਲਾਂ ਤਾਂ ਸਰਕਾਰ ਸਿੱਖ ਲਵੇ ਨਾ। ਸਰਕਾਰ ਜੇ ਸਾਨੂੰ ਸਿੱਖ ਲਵੇਗੀ, ਸਾਡੀ ਰਿਸਪੌਂਸਿਵ ਹੋਏਗੀ, ਫਿਰ ਅਸੀਂ ਉਹਨੂੰ ਪਾਰਟਿਸਿਪੇਟ ਕਰਾਂਗੇ, ਫਿਰ ਅਸੀਂ ਉਹਦੇ ਨਾਲ ਗੱਲ ਕਰਾਂਗੇ, ਫਿਰ ਅਸੀਂ ਉਹਦੇ ਸਿੱਖਣ ਦੀ ਕੋਸ਼ਿਸ਼ ਕਰਾਂਗੇ।
ਜੀ।
ਜਿਹੜੀ ਵੀ ਕੋਈ ਚੀਜ਼ ਹੈ, ਠੀਕ ਹੈ, ਗਾਰਬੇਜ ਕਲੈਕਸ਼ਨ ਹੈ, ਠੀਕ ਹੈ, ਲੋਕਾਂ ਨੂੰ ਚਾਹੀਦਾ ਆਪਣਾ ਗਾਰਬੇਜ ਸੈਗਰੀਗੇਟ ਕਰਨ, ਠੀਕ ਤਰ੍ਹਾਂ ਕਰਨ, ਕੂੜਾ ਕਰਕਟ ਨਾ ਫੈਲਾਉਣ, ਉਹ ਚੀਜ਼ ਠੀਕ ਹੈ। ਪਾਣੀ ਦਾ ਮਿਸਯੂਜ਼ ਨਾ ਕਰਨ, ਸੜਕਾਂ 'ਤੇ ਪਾਣੀ ਨਾ ਸੁੱਟਣ, ਠੀਕ ਹੈ, ਇਹ ਚੀਜ਼ਾਂ ਸਿੱਖਣੀ ਚਾਹੀਦੀਆਂ।
ਜੀ। ਜੀ।
ਪੋਲੀਥੀਨ ਦਾ ਯੂਜ਼ ਨਾ ਕਰਨ, ਆਪਣੇ ਸ਼ਹਿਰ ਵਾਸਤੇ ਕਰਨਾ ਚਾਹੀਦਾ।
ਜੀ।
ਆਪਣੇ ਸ਼ਹਿਰ ਨੂੰ ਪਿਆਰ ਕਰੋ, ਆਪਣੇ ਸ਼ਹਿਰ ਵਾਸਤੇ ਜੋ ਵੀ ਅੱਛਾ ਕੰਮ ਹੈ ਉਹ ਉਹਨਾਂ ਨੂੰ ਕਰਨਾ ਚਾਹੀਦਾ ਹੈ।
ਜੀ।
ਲੇਕਿਨ ਇਹਦੀ ਸ਼ੁਰੂਆਤ ਪ੍ਰਸ਼ਾਸਨ ਤੋਂ ਹੋਣੀ ਚਾਹੀਦੀ। ਪ੍ਰਸ਼ਾਸਨ ਜੇ ਕਰੇਗਾ ਮਿਲਵਰਤਨ, ਲੋਕਾਂ ਨੂੰ ਆਪਣੇ ਨਾਲ ਮਿਲਾ ਕੇ ਰੱਖੇਗਾ, ਲੋਕ ਵੀ ਰਿਸਪੌਂਸ ਕਰਨਗੇ। ਚੰਡੀਗੜ੍ਹ ਦੇ ਲੋਕ ਚੰਡੀਗੜ੍ਹ ਨੂੰ ਬਹੁਤ ਪਿਆਰ ਕਰਦੇ ਹੈ ਤੇ ਚੰਡੀਗੜ੍ਹ ਦੇ ਲੋਕ ਬੜੇ ਚੰਗੇ ਤਰੀਕੇ ਨਾਲ ਰਹਿਣ ਵਾਲੇ ਲੋਕ ਹੈ, ਲੇਕਿਨ ਉਹਨਾਂ ਨੂੰ ਪ੍ਰਸ਼ਾਸਨ ਦਾ ਰਿਸਪੌਂਸ ਹੋਣਾ ਚਾਹੀਦਾ, ਜੋ ਕਿ ਹੁਣ ਘਟਦਾ ਜਾ ਰਿਹਾ ਹੈ।
ਜੀ, ਬਹੁਤ ਸ਼ੁਕਰੀਆ ਜੀ।
Thank you.
ਇਹ ਸਨ ਸਾਡੇ ਨਾਲ RTI activist ਤੇ ਸਮਾਜਿਕ ਕਾਰਕੁਨ, ਜਿਹੜੇ ਚੰਡੀਗੜ੍ਹ ਦੇ ਸ਼ਹਿਰ ਦੇ ਲਈ ਸੁਹਿਰਦ ਨੇ, ਹਰ ਮੁੱਦੇ ਦੇ ਉੱਤੇ ਆਪਣੀ ਆਵਾਜ਼ ਚੁੱਕਦੇ ਨੇ ਕਿ ਜਿੱਥੇ ਪ੍ਰਸ਼ਾਸਨ ਸਰਕਾਰ ਗਲਤ ਕਰ ਰਹੀ ਹੈ ਉੱਥੇ ਸਵਾਲ ਖੜਾ ਕੀਤਾ ਜਾਵੇ। RTI ਪਾਉਂਦੇ ਨੇ। ਹਾਲਾਂਕਿ 2023 'ਚ ਇਹਨਾਂ ਨੇ ਕਿਹਾ ਕਿ ਤਜਰਬਾ ਮਾੜਾ ਹੀ ਰਿਹਾ, RTI ਨੂੰ ਲੈ ਕੇ ਸਾਰੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਗਏ, ਪਰ ਸਾਨੂੰ ਉਮੀਦ ਹੈ ਕਿ ਘੱਟੋ ਘੱਟ 2023 'ਚ ਰਹੀਆਂ ਜਿਹੜੀਆਂ ਘਾਟਾਂ ਉਹ 24 'ਚ ਜ਼ਰੂਰ ਪੂਰੀਆਂ ਹੋ ਜਾਣ, ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ ਤੇ ਜਿੱਥੇ ਜਿੱਥੇ ਲੋੜ ਹੈ ਉੱਥੇ ਸੁਧਾਰ ਕਰਨ ਦੀ ਉੱਥੇ ਪ੍ਰਸ਼ਾਸਨ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ, ਨੀਂਦ ਵਿੱਚੋਂ ਉੱਠਣਾ ਚਾਹੀਦਾ, ਜਾਗਣਾ ਚਾਹੀਦਾ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.